ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸੋ ਅਸੀਂ ਜੀ ਆਇਆਂ ਆਖਦੇ ਹਾਂ ਮੇਰੇ ਚੈਨਲ Gogi Tibbe Wala ਤੇ ਸਾਰੇ ਹੀ ਦਰਸ਼ਕ ਵੀਰਾਂ ਦਾ। ਸੋ ਮੇਰੇ ਨਾਲ ਨੇ ਅੱਜ ਵੀ ਮੇਰੇ ਚਾਚਾ ਜੀ, ਜਿਹੜੇ ਅਕਸਰ ਮੇਰੇ ਨਾਲ ਹੁੰਦੇ ਨੇ, ਜਸਵੀਰ ਸਿੰਘ ਜੱਸੀ ਜਵੰਦਾ ਦੇ ਨਾਂ ਨਾਲ ਜਾਣੇ ਜਾਂਦੇ ਨੇ। ਸੋ ਬੜੀ ਵਧੀਆ ਖੇਤੀ ਕਰਦੇ ਨੇ, ਕੁਦਰਤੀ ਖੇਤੀ ਕਰਦੇ ਨੇ। ਸੋ ਸਾਡੇ ਪਿੰਡ ਦੀ ਟੀਮ ਜਿਹੜੀ ਪਿਛਲੇ 2 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਤੁਹਾਨੂੰ ਕਿ ਹਰਾ ਚਾਰਾ ਲੈ ਕੇ, ਅਚਾਰ ਲੈ ਕੇ ਗਈ ਸੀ ਜਿੱਥੇ ਫਲੱਡ ਆਏ ਹੋਏ ਨੇ, ਜਿਹੜੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਇਹਨਾਂ ਹੜ੍ਹਾਂ ਦੇ ਕਾਰਨ। ਸੋ ਉਹ ਲੋਕ ਅੱਜ ਵੀ ਉਹਨਾਂ ਨੂੰ ਬਹੁਤ ਵੱਡੀਆਂ ਮਦਦਾਂ ਦੀ ਜ਼ਰੂਰਤ ਹੈ। ਸਾਡੇ ਪਿੰਡ ਵੱਲੋਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਜਿੰਨਾ ਕੁ ਵੀ ਹੋ ਸਕਿਆ, ਲਗਭਗ 80-90 ਕੁਇੰਟਲ ਜਿਹੜਾ ਚਾਰਾ ਸੀ, ਅਸੀਂ ਉਹਨਾਂ ਨੂੰ ਅਚਾਰ ਦੇ ਕੇ ਆਏ ਹਾਂ। ਚਾਚਾ ਹੁਣੀ ਗਏ ਸੀਗੇ ਨਾਲ, ਹੋਰ ਵੀ ਪਿੰਡ ਦੇ ਜਿਹੜੇ ਸਾਡੇ ਮੁੰਡੇ ਨੇ, ਨੌਜਵਾਨ ਟੀਮ ਹੈ, ਉਹ ਗਈ ਸੀਗੀ। ਚਾਚਾ ਜੀ ਤੋਂ ਪੁੱਛਦੇ ਹਾਂ ਆਪਾਂ ਕਿ ਉਹ ਕਿਵੇਂ ਦੇ ਹਾਲਾਤ ਸੀਗੇ ਉੱਥੇ, ਉੱਥੇ ਲੋਕਾਂ ਦਾ ਜਿਹੜਾ ਹੁਣ ਕਿਵੇਂ ਦੇ ਹਾਲਾਤ ਨੇ ਤੇ ਉਹ ਲੋਕ ਕਿੰਨੀਆਂ ਕੁ ਸਮੱਸਿਆਵਾਂ ਨਾਲ ਜੂਝ ਰਹੇ ਨੇ। ਮੇਰੇ ਨਾਲ ਨੇ ਚਾਚਾ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਜੀ।
ਅੱਛਾ ਚਾਚਾ ਜੀ, ਤੁਸੀਂ ਗਏ ਸੀ ਉੱਧਰ?
ਹਾਂਜੀ।
ਤੇ ਉੱਥੇ ਜਾ ਕੇ ਤੁਹਾਨੂੰ ਕਿਵੇਂ ਦੇ ਹਾਲਾਤ ਲੱਗੇ, ਕੀ ਉਹਨਾਂ ਦੀ ਪੋਜੀਸ਼ਨ ਆ ਲੋਕਾਂ ਦੀ?
ਹਾਲਾਤ ਤਾਂ ਦੇਖੋ, ਜਿੰਨਾ ਦਰਿਆ ਪਿੰਡ ਵਿੱਚ ਆਪਣੇ ਪੰਜਾਬ ਵਿੱਚ ਦੀ ਲੰਘਦਾ, ਉਹਦੇ ਨਾਲ ਜਿਹੜੇ ਬੰਨ੍ਹ ਤੋਂ ਅੰਦਰ ਹੈ ਉਹ ਮਾਲਕੀ ਹੈ ਤੇ ਉਹਨਾਂ ਦੀ ਜ਼ਮੀਨ।
ਠੀਕ ਹੈ ਜੀ। ਠੀਕ ਹੈ।
ਜਿੰਨੀ ਉਹ ਹੈਗੀ ਉਹਦਾ ਸਾਰੀ ਵੀ ਖਤਮ ਆ।
ਠੀਕ ਹੈ।
ਜਿੱਥੋਂ ਕਿਤੇ ਬੰਨ੍ਹ ਟੁੱਟ ਗਿਆ, ਉਹ ਆਲੇ ਦੁਆਲੇ ਵਾਲੇ ਪਿੰਡ ਵੀ ਖਾਸੇ ਨੁਕਸਾਨੇ ਗਏ ਨੇ।
ਠੀਕ ਹੈ।
ਜਿੱਥੋਂ ਬੰਨ੍ਹ ਟੁੱਟੇ ਨੇਗੇ, ਉਹ ਪਿੰਡ ਦਾ ਤਾਂ ਵੱਲ ਵੀ ਮੰਨ ਰਾਸ਼ਨ ਵਗੈਰਾ ਸਭ ਕੁਝ, ਡੰਗਰ ਯਾਰ ਸਭ ਕੁਝ ਵਹਿ ਗਏ ਵਿੱਚ।
ਠੀਕ ਹੈ।
ਉਹਨਾਂ ਦੇ ਹਾਲਾਤ ਤਾਂ ਬਾਹਲੇ ਭੈੜੇ ਨੇ।
ਠੀਕ ਹੈ।
ਜਿਹੜੇ ਬੰਨ੍ਹ ਤੋਂ ਪਿੰਡ ਬਾਹਰ ਰਹਿ ਗਏ, ਜ਼ਮੀਨਾਂ ਅਗਲਿਆਂ ਦੀ ਉੱਧਰ ਨੇ, ਚਲੋ ਉਹਨਾਂ ਦਾ ਇੰਨਾ ਕੁ ਘਰ-ਬਾਰ ਬਚ ਗਏ, ਡੰਗਰ ਪਸ਼ੂ ਬਚ ਗਏ।
ਠੀਕ ਹੈ। ਠੀਕ ਹੈ।
ਤੇ ਉਹ ਤਾਂ ਮੰਗਦੇ ਵੀ ਜ਼ਿਆਦੇ ਮੰਨ ਇੱਕ ਲਾ ਲਓ ਵੀ ਆਪਣੀ ਪੰਜਾਬ ਦੀ ਧਰਤੀ ਹੈ, ਅਸੀਂ ਓਨੇ ਕੁ ਤੇ ਖੁਸ਼ ਰਹਿੰਦੇ ਹਾਂ ਜਿੰਨੀ ਕੁ ਮਾਲਕ ਸਾਨੂੰ ਕੋਈ ਉਹ ਕਰਦਾ।
ਠੀਕ ਹੈ, ਠੀਕ ਹੈ।
ਉਹ ਬੰਦਿਆਂ ਨੇ ਸਾਨੂੰ, ਜਿਹੜੇ ਪਿੰਡ ਅਸੀਂ ਗਏ ਸੀ,
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਲੰਗਰ ਪਾਣੀ ਛਕਾਇਆ।
ਠੀਕ ਹੈ।
ਬਕਾਇਦਾ ਇਹ ਕਿਹਾ ਸਾਨੂੰ, ਕਹਿੰਦੇ ਜੀ ਰਾਸ਼ਨ ਦੀ ਕਿਸੇ ਦੀ ਲੋੜ ਨਹੀਂ।
ਠੀਕ ਹੈ।
ਸਾਡੇ ਤੂੜੀ ਵੀ ਹੈਗੀ ਆ।
ਠੀਕ ਹੈ।
ਸਾਡੇ ਕੱਲੇ ਖੇਤ ਖੇਤ ਕਹਿੰਦੇ ਡੁੱਬੇ ਨੇ, ਦੇਖ ਕੇ ਮੈਂ ਮੰਨ ਬੰਨ੍ਹ ਦੇ ਨਾਲ ਹੀ ਪਿੰਡ ਸੀ ਬਿਲਕੁਲ।
ਠੀਕ ਹੈ।
ਇੱਕ ਪਿੰਡ ਦੇ ਵਿੱਚ ਇੱਕ ਘਰ ਦੀ ਜ਼ਮੀਨ ਇੱਧਰ ਸੀ ਬੰਨ੍ਹ ਤੋਂ।
ਠੀਕ ਹੈ।
ਉਹਦੇ ਪੱਠੇ ਦੱਥੇ ਖੜੇ ਸੀ।
ਠੀਕ ਹੈ।
ਤੇ ਉਹ ਬੰਦਾ ਲੈਣ ਵੀ ਨਹੀਂ ਆਇਆ ਸਮਾਨ।
ਠੀਕ ਹੈ।
ਨਹੀਂ, ਅਗਲਾ ਕਹਿੰਦਾ ਯਾਰ ਜਿੱਥੇ ਸਾਰਾ ਪਿੰਡ ਲੈਂਦਾ ਆਪਾਂ ਵੀ ਲੈ ਲਈਏ।
ਆਪਾਂ ਵੀ ਲੈ ਲਈਏ।
ਬਿਲਕੁਲ ਨਹੀਂ ਲੈਣ ਆਇਆ ਉਹ।
ਠੀਕ ਹੈ।
ਤੇ ਬਾਕੀ ਸਾਰਿਆਂ ਨੂੰ ਪਿੰਡ ਵਾਲਿਆਂ ਨੇ ਮਨ ਬਹੁਤ ਹੀ ਸੁਚੱਜੇ ਢੰਗ ਨਾਲ ਲਿਸਟ ਬਣਾ ਕੇ, ਹੁਣ ਪਿੰਡ 'ਚ 250 ਘਰ ਆ ਉਹ 'ਚ।
ਠੀਕ ਹੈ। ਠੀਕ ਹੈ ਜੀ।
ਸਾਡੇ ਕੋਲੇ ਤਕਰੀਬਨ ਮੈਨੂੰ ਲੱਗਦਾ ਵੀ 90-95 ਕੁ ਗੰਢਾਂ ਸੀਗੀਆਂ।
ਠੀਕ ਹੈ।
ਉਹ ਉਹਨਾਂ ਨੇ ਜਿਹਦੇ ਘੱਟ ਡੰਗਰ ਨੇ ਦੋ ਨੂੰ ਇੱਕ ਦੇਤੀ।
ਠੀਕ ਹੈ।
ਜਿਹੋ ਜਿਹੇ ਹਿਸਾਬ ਨਾਲ ਮੰਨ ਉਹਨਾਂ ਨੇ ਆਪਦਾ ਲਿਸਟ ਬਣਾ ਕੇ ਉੱਥੇ ਵੰਡੀ ਆ।
ਠੀਕ ਹੈ।
ਪਰ ਹਾਲਾਤ ਬਹੁਤ ਬੁਰੇ ਨੇ ਯਾਰ।
ਠੀਕ ਹੈ ਜੀ।
ਬਹੁਤ ਵੱਡਾ ਸਬਰ ਆ ਲੋਕਾਂ ਦਾ ਉਹਨਾਂ ਦਾ, ਜਿਹੜੇ ਹਰ ਦੂਏ ਤੀਏ ਸਾਲ ਬਾਅਦ ਉੱਜੜਦੇ ਨੇ।
ਸਰਕਾਰਾਂ ਨਹੀਂ ਕੁਛ ਕਰ ਰਹੀਆਂ। 22 ਦੇ ਵਿੱਚ ਕਹਿੰਦੇ, ਮੈਨੂੰ ਇਹ ਗੱਲ ਪਤਾ ਲੱਗੀ ਹੈ, ਦੇਖੋ ਐ ਨਹੀਂ ਪਤਾ ਵੀ ਸਹੀ ਆ ਜਾਂ ਗਲਤ ਆ, ਕਿ 2022 ਦੇ ਵਿੱਚ ਜਦੋਂ ਪਹਿਲਾਂ ਹੜ੍ਹ ਆਏ ਨੇਗੇ, ਉਦੋਂ ਜਿੱਥੋਂ ਉਦੋਂ ਕਹਿੰਦੇ ਬੰਨ੍ਹ ਟੁੱਟਿਆ ਸੀ, ਹੁਣ ਵੀ ਬੰਨ੍ਹ ਉੱਥੋਂ ਹੀ ਟੁੱਟਿਆ।
ਹਾਂ, ਉਦੋਂ ਬੰਨ੍ਹ ਟੁੱਟਿਆ, ਉਦੋਂ ਵੀ ਗਏ ਸੀ, ਉਦੋਂ ਲੋਹੀਆਂ ਗਏ ਸੀ।
ਠੀਕ ਹੈ।
ਹੁਣ ਉਦੋਂ ਪਿੱਛੇ ਟੁੱਟਿਆ।
ਠੀਕ ਹੈ।
ਲੋਹੀਆਂ ਵੀ ਉੱਥੇ ਮੰਨ ਸਾਈਡ ਜਿਹੀ ਤੇ ਰਹਿ ਗਈਆਂ।
ਠੀਕ ਹੈ।
ਜਦ ਆਪਾਂ ਨੂੰ ਉਹ ਏਰੀਏ ਦਾ ਭੇਤ ਨਹੀਂ, ਕੁਛ ਹੋਰ ਹੁੰਦਾ ਜਦੋਂ ਪਾਣੀ 'ਚ ਤਾਂ ਜਾਇਆ ਨਹੀਂ ਜਾਂਦਾ ਗਾ।
ਜਾਇਆ ਨਹੀਂ ਜਾਂਦਾ।
ਆਪਾਂ ਤਾਂ ਬਾਹਰ ਬਾਹਰ ਤੋਂ ਹੀ ਘੁੰਮਦੇ ਹਾਂ।
ਬਿਲਕੁਲ।
ਪਰ ਹੈ ਏਰੀਆ ਉੱਥੇ ਜੀ ਆ।
ਠੀਕ। ਸੋ ਹਰ 2-3 ਸਾਲਾਂ ਬਾਅਦ ਉੱਜੜ ਜਾਣਾ ਹਨਾ, ਵਸਿਆ ਵਸਾਇਆ ਸਾਰਾ ਜੁਗਾੜ ਖਰਾਬ ਹੋ ਜਾਣਾ, ਉਹਨਾਂ ਲੋਕਾਂ ਦੇ ਦਿਲਾਂ ਤੇ ਕੀ ਬੀਤਦੀ?
ਬਸ ਕੁਦਰਤ ਦੀ ਖੇਡ ਮੰਨ ਕੇ।
ਪਰਮਾਤਮਾ ਨੇ ਉਹਨਾਂ ਨੂੰ ਤੁਸੀਂ ਦੇਖੋ ਕਿੰਨਾ ਸਬਰ ਦੇ ਕੇ ਨਵਾਜਿਆ ਹਨਾ, ਕਿੰਨਾ ਸਬਰ ਆ ਉਹ।
ਬਹੁਤ ਵੱਡਾ ਜਿਗਰਾ ਜੀ।
ਹਨਾ, ਕਿੱਡਾ ਵੱਡਾ ਜਿਗਰਾ ਉਹ ਲੋਕਾਂ ਦਾ। ਪਰ ਇੱਕ ਗੱਲ ਹੋਰ ਦੇਖਣੀ ਚਾਹੂੰ ਚਾਚਾ, ਵੈਸੇ ਵੀ ਇਹ ਗੱਲ ਬਹੁਤ ਹੋਰ ਵੀ ਚੈਨਲਾਂ ਦੇ ਉੱਤੇ ਪਾ ਰਹੇ ਨੇ ਦੋਸਤ ਮਿੱਤਰ, ਕਿ ਜਦੋਂ ਕਿਤੇ ਭਾਰਤ ਦੇ ਵਿੱਚ ਜਾਂ ਬਾਹਰ ਕਿਤੇ ਨੁਕਸਾਨ ਹੁੰਦਾ ਹੈ, ਕੋਈ ਵੱਡੀ ਵਿਪਤਾ ਆਉਂਦੀ ਹੈ, ਕੋਈ ਵੱਡੀ ਆਫਤ ਆਉਂਦੀ ਆ, ਤਾਂ ਜਿਹੜੇ ਪੰਜਾਬੀ ਨੇ ਉਹ ਆਪਦੇ ਟਰੈਕਟਰ ਟਰਾਲੀਆਂ ਦੇ ਵਿੱਚ ਲੰਗਰ ਲੈ ਕੇ ਹਨਾ, ਸਾਰੇ ਆਪਣੇ ਜਿਵੇਂ ਆਪਣੇ ਆਲੇ ਦੁਆਲੇ ਸੂਬੇ ਨੇ, ਜਦੋਂ ਅਕਸਰ ਹਿਮਾਚਲ ਦੇ ਵਿੱਚ ਹੋ ਗਿਆ ਹਨਾ, ਹੋਰ ਜਿਹੜੇ ਸੂਬਿਆਂ ਦੇ ਵਿੱਚ ਜਦੋਂ ਕੋਈ ਆਫਤ ਆਉਂਦੀ ਆ ਤਾਂ ਪੰਜਾਬੀ ਭੱਜਦੇ ਨੇ ਵੀ ਯਾਰ ਉਹਨਾਂ ਦੀ ਮਦਦ ਕੀਤੀ ਜਾਵੇ। ਤੁਹਾਨੂੰ ਕੀ ਲੱਗਿਆ, ਤੁਸੀਂ ਉੱਥੇ ਕੀ ਦੇਖਿਆ, ਤੁਸੀਂ ਜਾ ਕੇ ਆਏ, ਕੀ ਪੰਜਾਬੀਆਂ ਤੋਂ ਬਿਨਾਂ ਕੋਈ ਗੈਰ ਪੰਜਾਬੀ ਸੂਬੇ ਦੇ ਲੋਕ?
ਯਾਰ, ਤੁਸੀਂ ਇਹ ਗਲਤ ਸੋਚਦੇ ਹੋ।
ਠੀਕ ਹੈ।
ਗਲਤ ਕਿਉਂ ਸੋਚਦੇ ਹੋ? ਪੰਜਾਬੀ ਨੂੰ ਤਾਂ ਹਰ ਪਾਸੇ ਮਾਰਨ ਨੂੰ ਤਿਆਰ ਹੈ ਇੱਕ।
ਠੀਕ ਹੈ।
ਜਿੱਥੇ ਮਰਜ਼ੀ ਵਗ ਜਾਓ, ਮੈਂ ਪੂਰੇ ਇੰਡੀਆ ਦੇ ਵਿੱਚ ਕੰਮ ਕਰਿਆ ਕੰਪਨੀ ਦੇ ਵਿੱਚ ਦੀ।
ਠੀਕ।
100 ਦੇ ਵਿੱਚੋਂ ਤੁਹਾਨੂੰ ਦੋ ਚਾਰ ਬੰਦੇ ਮਿਲਣਗੇ ਜਿਹੜੇ ਪੰਜਾਬੀਆਂ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨਾਲ ਕੋਈ ਬੀਤ ਚੁੱਕੀ ਜਾਂ ਜਿਹਦੀ ਕੋਈ ਪੰਜਾਬੀਆਂ ਨੇ ਮਦਦ ਕਰੀ।
ਠੀਕ ਹੈ।
ਜਿਹਦਾ ਪੱਗ ਦੇਖ ਕੇ ਵੀ ਇਹ ਪੰਜਾਬੀਆਂ ਨੂੰ ਬੁਰਾ ਮੰਨਦੇ ਨੇ। ਪਰ ਅਸੀਂ ਉਹ ਚੀਜ਼ ਨੂੰ ਸੋਚ ਕੇ ਨਹੀਂ ਚੱਲਦੇ, ਅਸੀਂ ਚੱਲਦੇ ਹਾਂ ਭਾਈ ਕਨ੍ਹਈਆ ਵਾਲੀ ਲਹਿਰ ਤੇ। ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਿਕਾਇਤ ਵੀ ਕਰੀ ਤੀ ਵੀ ਉਹ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਰਿਹਾ। ਹਨਾ?
ਉਹ ਸਹੀ ਗੱਲ ਹੈ। ਤੇਰਾ ਭਾਈ ਕਨ੍ਹਈਆ।
ਹਾਂ।
ਗੁਰੂ ਜੀ ਕਹਿੰਦਾ ਪਾਣੀ ਪਿਆਉਂਦਾ।
ਵੀ ਅਸੀਂ ਚਲੋ ਆਪਦੇ ਦੀ ਤਾਂ ਕਰਨੀ ਕਰਨੀ ਆ, ਜਦੋਂ ਲੰਗਰ ਲਾਉਣੇ ਆ ਉੱਥੇ ਸਾਨੂੰ ਕੋਈ ਆਪਦਾ ਤੇ ਬੇਗਾਨਾ ਦੀਂਹਦਾ ਨਹੀਂ।
ਉਹ ਤਾਂ ਉਹਨਾਂ ਨੇ ਕਿਹਾ ਹੀ ਆ,
ਹਾਂ, ਜਿਹੜੇ ਆਪਣੇ ਕਿਸੇ ਵੀ, ਦੇਖੋ ਮੈਂ
ਸਾਡੇ ਰਹਿਬਰ ਹੋਏ ਨੇ।
ਤਾਮਿਲਨਾਡੂ ਬਣੀ ਤਿੰਨ ਚਾਰ ਮੰਦਿਰ ਨੇ ਵਧੀਆ ਬੜੇ ਬੜੇ।
ਠੀਕ ਹੈ ਜੀ।
ਉਹਨਾਂ 'ਚ ਵੀ ਗਏ ਆ, ਉੱਥੇ ਮੰਨ ਲਾਈਨਾਂ ਵੀ ਲੱਗਦੀਆਂ ਨੇ, VIP ਵਾਲੀਆਂ ਅੱਡ, 500 ਵਾਲੀਆਂ ਅੱਡ, 200 ਵਾਲੀਆਂ ਅੱਡ।
ਠੀਕ ਹੈ ਜੀ।
ਤੇ ਉੱਥੇ ਵੀ ਤੁਹਾਨੂੰ ਮੰਨ ਲੰਗਰ ਵੀ ਤੁਸੀਂ ਇੱਕ ਆਹ ਮੰਦਿਰ ਦੀ ਪਤਾ ਨਹੀਂ ਕਿੱਥੇ ਦੀ ਵੀਡੀਓ ਚੱਲਦੀ ਸੀ, ਜਿਹਦੇ 'ਚ ਜਿਹੜੇ ਸ਼ਡਿਊਲ ਕਾਸਟ ਦੀ ਉਹਨਾਂ ਨੂੰ ਥੱਲੇ ਪਾ ਕੇ ਖਵਾਇਆ ਜਾਂਦਾ ਸੀ, ਦੂਜੇ ਨੂੰ ਕੇਲਿਆਂ ਦੇ ਪੱਤਿਆਂ ਤੇ ਜਾਂ ਭਾਂਡਿਆਂ ਤੇ।
ਹਨਾ, ਆਪੋ ਆਪਣੇ ਉਹਨਾਂ ਦੇ ਉਹ ਨੇ।
ਪਰ ਗੁਰੂ ਘਰ ਦੇ ਵਿੱਚ ਦੇਖ ਲਓ ਤੁਸੀਂ ਵੀ ਆਪਣੇ ਕਿਤੇ ਹੈ?
ਜੇ ਇਹ ਗੱਲਾਂ 'ਚ ਪੈ ਗਏ ਫਿਰ ਆਪਣਾ। ਇਹ ਨਹੀਂ, ਇਹ ਤਾਂ ਬਿਲਕੁਲ ਉਹਨੇ ਇਹੀ ਤਾਂ ਸਿਖਾਇਆ ਵੀ ਉੱਥੇ ਜਿਹੜਾ ਵਗ ਗਿਆ ਉਹ ਸਾਰਾ ਇੱਕੋ ਹੀ।
ਭਾਂਡੇ ਵੀ ਇਕੱਠੇ ਨੇ।
ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਹਨਾ, ਜਿਹੜੇ ਬੰਦੇ ਇੱਕੋ ਹੀ ਆ।
ਮੈਂ ਹਜੇ ਕਈ ਵਾਰ ਇਹ ਗੱਲ ਮੈਂ ਘਰੇ ਵੀ ਕਹਿ ਦਿੰਦਾ ਹੁੰਦਾ, ਜਦੋਂ ਕਿਤੇ ਕਈ ਵਾਰ ਦਿਹਾੜੀਏ ਦਿਹੂੜੀਏ ਆਉਂਦੇ ਨੇ ਮੁੰਡੇ, ਜਿਹੜੇ ਨਵੇਂ ਮੁੰਡੇ ਨੇ, ਕਈ ਵਾਰ ਚਲ ਭਾਂਡੇ ਉਵੇਂ ਰੱਖ ਦਿੰਦੇ ਨੇ।
ਠੀਕ ਹੈ ਜੀ।
ਪੁਰਾਣੇ ਤਾਂ ਸਾਫ਼ ਕਰਦੇ ਨੇ।
ਠੀਕ ਹੈ।
ਜੇ ਕੋਈ ਬੁੜੀਆਂ ਕਹਿਣੀਆਂ, ਮੈਂ ਉੱਥੇ ਵੀ ਕਹਿ ਦਿੰਦਾ, ਮੈਂ ਤੂੰ ਗੁਰੂ ਘਰ ਜਾ ਕੇ ਸੇਵਾ ਕਰਦੀ ਹੁੰਦੀ ਹੋ, ਉੱਥੇ ਦੇਖਦੀ ਹੁੰਦੀ ਹੋ।
ਕਿਹਦੇ ਨੇ, ਸਹੀ ਗੱਲ।
ਵੀ ਇਹ ਹਰੀਜਨਾਂ ਦਾ ਜਾਂ ਮਜ਼੍ਹਬੀ ਸਿੰਘਾਂ ਦਾ ਜਾਂ ਕਿਹਦਾ।
ਬਿਲਕੁਲ ਸਹੀ ਗੱਲ ਹੈ, ਇਹ ਗੱਲ ਨਹੀਂ ਦੇਖਦੇ।
ਨਹੀਂ ਦੇਖਦੇ ਨਾ। ਇਹ ਸਾਡਾ ਇੱਕ ਮੰਨ ਐ ਲਾ ਲਓ ਵੀ ਚਾਹੇ ਸਾਡੇ 'ਚ ਗੁਰੂਆਂ ਦੀ ਉਹ ਲਾ ਲਓ, ਕਿਰਪਾ ਲਾ ਲਓ, ਜਾਂ ਗੁਰੂਆਂ ਨੇ ਸਾਡੇ 'ਚ ਨੀਤੀ ਕੁੱਟ ਕੁੱਟ ਭਰਤੀ ਵੀ ਜਦੋਂ ਤੁਸੀਂ ਲੰਗਰ ਲਾਉਣਾ, ਉਦੋਂ ਤੁਸੀਂ ਕੋਈ ਜਾਤ ਪਾਤ ਨਹੀਂ ਦੇਖਣੀ।
ਸਹੀ ਗੱਲ ਹੈ।
ਚਾਹੇ ਉਹ ਹਿੰਦੂ ਆ, ਚਾਹੇ ਉਹ, ਆਪਾਂ ਹੁਣ ਕੀ ਆ, ਤੂੰ ਮੁਸਲਮਾਨ ਆ, ਮੈਂ ਸਿੱਖ ਆ।
ਸਿੱਖ ਆਂ। ਸਹੀ ਗੱਲ ਹੈ।
ਪਰਿਵਾਰ ਇੱਥੇ ਹੀ ਵਸਦੇ ਨੇ ਆਪਣੇ, ਹਿੰਦੂਆਂ ਦੇ ਪਰਿਵਾਰ ਵੀ ਨੇ ਆਪਣੇ ਪਿੰਡ 'ਚ।
ਹੁਣ ਤੁਸੀਂ ਖੁਦ ਦੇਖੋ, ਭਾਰਤ ਦੇ ਵਿੱਚ ਇਸ ਟਾਈਮ ਜਿਹੜੀ ਰਾਜਨੀਤੀ ਚੱਲ ਰਹੀ ਆ, ਉਹ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਚੱਲ ਰਹੀ ਆ, ਹਨਾ? ਪਰ ਜਿਹੜੇ ਬਾਹਰ ਲੋਕ ਨੇ, ਜਿਹੜੇ ਉੱਥੋਂ ਦੂਰ ਲੋਕ ਨੇ, ਜਿਹੜੇ ਰਹਿੰਦੇ ਨੇ ਲੋਕ, ਉਹਨਾਂ ਦੇ ਵਿੱਚ ਹਿੰਦੂ ਮੁਸਲਮਾਨ ਹੈ ਹੀ ਨਹੀਂ। ਹੁਣ ਆਪਾਂ ਵਿਚਰਦੇ ਆਂ ਆਪਣੇ ਨਾਲ। ਹੁਣ ਮੇਰਾ ਮੁੰਡਾ ਪਾਰਟਨਰ ਆ ਜਿਹੜਾ, ਉਹ ਬਾਣੀਆਂ ਦਾ ਮੁੰਡਾ, ਹਨਾ, ਅਸੀਂ 10 ਸਾਲਾਂ ਤੋਂ, 15 ਸਾਲਾਂ ਤੋਂ ਇਕੱਠੇ ਕੰਮ ਕਰ ਰਹੇ ਹਾਂ ਤੇ ਉਹ ਮਹਾਜਨਾਂ ਦਾ
ਬਾਣੀਆਂ ਦਾ ਮੁੰਡਾ, ਇਹਦਾ ਇੱਕ ਵੋਟਾਂ ਦੇ ਚੱਕਰ 'ਚ ਵੰਡਣ ਦਾ ਯਾਰ, ਕੁਛ ਨਹੀਂ ਬੰਦੇ 'ਚ।
ਵਿਭਾਜਨ ਕਰਤਾ, ਸਾਡੇ ਦਿਮਾਗ ਦੇ ਵਿੱਚ ਭਰਤਾ ਵੀ ਨਹੀਂ, ਉਹਨੂੰ ਫਲਾਨੇ ਤੋਂ ਖਤਰਾ, ਉਹਨੂੰ
ਢਮਕਾਨੇ, ਹਾਂ, ਖਤਰਾ ਕਿਸੇ ਨੂੰ ਕਿਸੇ ਤੋਂ ਨਹੀਂ, ਖਤਰਾ ਲੀਡਰਾਂ ਨੂੰ ਆ।
ਹਾਂ, ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ।
ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ, ਸਾਨੂੰ ਕਿਸੇ ਨੂੰ ਨਾ। ਅੱਛਾ, ਹੋਰ ਦੱਸ ਤੈਨੂੰ ਮੈਂ, ਜਿੰਨੀਆਂ ਜਥੇਬੰਦੀਆਂ ਬਣਦੀਆਂ ਨੇ, ਆਹ ਉਹਦੀ ਬਣ ਗਈ ਆ, ਉਹਦੀ ਬਣ ਗਈ, ਉਹਦੀ ਬਣ ਗਈ, ਇਹ ਸਾਰੀਆਂ ਆਪਦੀਆਂ ਰੋਟੀਆਂ ਸੇਕਣ ਦੇ ਨੇ।
ਠੀਕ ਹੈ ਜੀ, ਇਹ ਵੀ ਗੱਲ ਤੁਹਾਡੀ ਸਹੀ ਹੈ। ਚੌਧਰ ਦਾ ਮਸਲਾ ਤਾਂ ਚੌਧਰ ਦਾ।
ਚਲੋ ਆਪਾਂ ਵੀ ਰਹੇ ਆਂ, ਆਮ ਆਦਮੀ ਪਾਰਟੀ ਨਾਲ ਪੂਰਾ ਠੋਕ ਕੇ ਖੜ੍ਹੇ ਰਹੇ ਆਂ।
ਠੀਕ ਹੈ ਜੀ।
ਪਰ ਜਦੋਂ ਦਾ ਆਪਾਂ ਨੇ ਦੇਖ ਲਿਆ ਵੀ ਯਾਰ ਇਹ ਵੀ ਉਹੀ ਕੁਛ ਆ, ਆਪਾਂ ਘਰੇ ਬਹਿ ਗਏ ਆਪਦਾ ਆਰਾਮ ਨਾਲ। ਹੁਣ ਕਿਸੇ ਨਾਲ ਤੁਰਦੇ ਵੀ ਹੈ ਨਹੀਂ।
ਵਾਹ, ਹੁਣ ਮੇਰੀ ਪਾਰਟੀ ਨਾਲ ਤੁਰ ਪਿਓ, ਆਪਣੀ ਏਕਤਾ ਪਾਰਟੀ ਨਾਲ।
ਤੇ
ਸੋ ਦੋਸਤੋ, ਇਹਨਾਂ ਨੇ ਤੁਹਾਨੂੰ ਦੱਸਿਆ ਹਨਾ, ਸਾਡਾ ਮਕਸਦ ਤਾਂ ਇਹੀ ਹੈਗਾ ਕਿ ਅਸੀਂ ਜਿਹੜੀ ਵੀਡੀਓ ਪਾਈ ਹੈ, ਇਹ ਵੀਡੀਓ ਨੂੰ ਤੁਸੀਂ ਦੇਖ ਕੇ ਕੋਸ਼ਿਸ਼ ਕਰੋ ਕਿ ਉਹ ਲੋਕਾਂ ਦੀ ਜਿੰਨੀ ਕੁ ਮਦਦ ਹੁੰਦੀ ਹੈ, ਉਨੀ ਕੁ ਉਹਨਾਂ ਦੀ ਮਦਦ ਕਰ ਦਿੱਤੀ ਜਾਵੇ, ਤਾਂ ਜੋ ਉਹ ਲੋਕ ਵੀ ਆਪਣਾ ਜਿਹੜਾ ਮਾੜਾ ਟਾਈਮ ਆ ਲੰਘਾ ਲੈਣ।
ਪੱਠਿਆਂ ਦਾ ਨੁਕਸਾਨ ਤਾਂ ਇੱਕ ਆਪਣੇ ਏਰੀਏ 'ਚ ਵੀ ਬਹੁਤ ਹੋਇਆ।
ਹਾਂ, ਪੱਠੇ ਆਪਣੇ ਵੀ ਬਹੁਤ।
ਆਪਣੇ ਪਿੰਡ 'ਚ ਵੀ ਜਿਹੜੇ ਉੱਚੇ ਥਾਵਾਂ 'ਚ ਪੱਠੇ ਰਹਿ ਗਏ, ਰਹਿ ਗਏ, ਨਹੀਂ ਤਕਰੀਬਨ ਹੁਣ 2-3 ਵਿੱਘੇ ਥਾਂ ਤਾਂ ਪੱਠੇ ਦੀ ਮੇਰੇ ਵੀ ਮਰ ਗਏ, ਕਿਉਂਕਿ ਆਪਾਂ ਪੱਠੇ ਵੱਢ ਕੇ ਲੈ ਜਾਂਦੇ ਸੀ।
ਵਾਹ।
ਇਸੇ ਕਰਕੇ ਵੀ ਚਲੋ ਕੋਈ ਨਾ, ਆਪਾਂ ਫੇਰ ਵੀ ਉਹਨਾਂ ਨਾਲੋਂ ਬਹੁਤ ਸੌਖੇ ਆਂ। ਮਾਲਕ ਦੀ ਕਿਰਪਾ ਨਾਲ ਆਪਣੇ ਫਸਲਾਂ ਤਾਂ ਨਹੀਂ ਨੁਕਸਾਨੀਆਂ ਗਈਆਂ। ਅਜੇ ਆਪਦੇ ਡੰਗਰਾਂ ਜੋਗੇ ਪੱਠੇ ਤਕਰੀਬਨ ਸਾਰਿਆਂ ਦੇ ਹੋਣਗੇ, ਕਿਸੇ ਦੇ ਨਹੀਂ ਹੋਣੇ ਵੀ ਚਲੋ ਆਪਾਂ ਅਚਾਰ ਦੀ ਸੇਵਾ ਲਾ ਦੇ।
ਜਾਂਦਾ ਵੀ ਤੂੰ ਮੇਰੇ ਲੈ ਜਾਈਂ, ਮੈਂ ਤੇਰੇ ਵੱਢ ਲਿਆ।
ਕਹਿੰਦੇ ਸੀ ਹੋਰ ਵੀ, ਕਹਿੰਦੀ ਵੀ ਤੂੜੀ, ਰਣਜੀਤ ਡਾਕਟਰ ਕਹਿੰਦਾ ਸੀ, ਕਹਿੰਦਾ ਮੇਰੇ ਤੂੜੀ ਪਈ ਆ, ਲੈ ਜਾਓ।
ਠੀਕ ਹੈ।
ਤੇ ਆਪਾਂ ਇੱਕ ਦੀ ਜ਼ਿਆਦੇ ਮੰਨ ਥੋੜ੍ਹੇ ਟਾਈਮ 'ਚ ਪ੍ਰੋਗਰਾਮ ਜਿਹਾ ਬਣਾਇਆ ਕਰਕੇ ਸਾਰੇ ਪਿੰਡ 'ਚ ਨਹੀਂ ਉਹ ਕਰਿਆ।
ਹਾਂ, ਜਾਇਆ ਨਹੀਂ ਗਿਆ ਸਾਰੇ।
ਹਾਂ, ਮੇਨ ਮੇਨ ਜੇ ਜਿਹਨੇ ਦੇ ਤੇ ਉਹ ਕਰਕੇ ਦੇਖਾਂਗੇ, ਮਾਲਕ ਨੇ ਕਿਰਪਾ ਰੱਖੀ ਤਾਂ ਮਾੜਾ ਜਿਹਾ ਠੰਡਾ ਜਿਹਾ ਹੋਏ ਤੋਂ ਕੰਮ।
ਠੀਕ ਹੈ।
ਫਿਰ ਤੂੜੀ ਤਾੜੀ ਜਿਹੜੇ ਏਰੀਏ 'ਚ ਲੋੜ ਆ ਦੇਖਾਂਗੇ, ਉਹਦੇ ਲਾ ਆਵਾਂਗੇ ਚੱਕਰ।
ਨਾ ਨਾ, ਚਲੋ ਚੰਗੀ ਗੱਲ ਆ, ਚੰਗੀ।
ਜਿਵੇਂ ਮਾਲਕ ਦਾ ਹੁਕਮ ਹੋਊ।
ਸੋ ਦੋਸਤੋ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਤੇ ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਿਓ ਤੇ ਉਹ ਦੋਸਤਾਂ ਨੇ ਜਿਹੜੇ ਅੱਜ ਇੱਕ ਮੁਸੀਬਤ ਦੀ ਘੜੀ ਦੇ ਵਿੱਚੋਂ ਲੰਘ ਰਹੇ ਨੇ,
ਹਾਂ, ਉਹਨਾਂ ਦਾ ਵੀ ਹੱਥ ਜ਼ਰੂਰ ਫੜੋ ਜੀ।
ਉਹਨਾਂ ਦਾ ਹੱਥ ਫੜੋ। ਆਪਾਂ ਜਿੰਨਾ ਵੀ ਹੋ ਸਕਦਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਉਹਨਾਂ ਦਾ ਜਿਹੜਾ ਮਦਦ ਕੀਤੀ ਜਾਵੇ। ਸੋ ਦੋਸਤੋ, ਅਗਲੀ ਵੀਡੀਓ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ ਥੋੜ੍ਹੇ ਟਾਈਮ ਦੇ ਵਿੱਚ। ਉਦੋਂ ਲਈ ਅਲਵਿਦਾ ਆਖਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।